EO ਲਈ ਰੈਜ਼ੀਡੈਂਸ ਬਣਿਆ ਹੋਇਆ ਜੀ ਇਹ।
ਅ, ਅੱਛਾ, ਇਹ ਜਿਹੜਾ ਹੁਣ ਸਮਾਨ ਨਿਕਲ ਰਿਹਾ, ਕਿਸ ਤਰ੍ਹਾਂ ਦੇਖਦੇ ਹੋ? ਜੋ ਕਿਸਾਨ ਯੂਨੀਅਨ ਨੇ ਕਿਹਾ ਸੀ ਕਾਫੀ ਸਮਾਨ ਨਿਕਲ ਰਿਹਾ ਹੈਗਾ ਟਰਾਲੀਆਂ ਦਾ, ਜੋ ਪਾਰਟਸ ਨੇ।
ਹਾਂਜੀ, ਹੈ ਤਾਂ ਸਹੀ ਨੇ ਪਾਰਟ ਜੀ, ਟਰਾਲੀਆਂ ਦੇ ਪਾਰਟਸ ਨੇ।
ਹਾਂਜੀ ਹਾਂਜੀ।
ਹਾਂਜੀ ਹਾਂ।
ਇਹ ਕੀ ਲੱਗਦਾ ਕਿਹਨੇ ਦੱਬਿਆ? ਕਿ ਤੁਹਾਡੀ ਜ਼ਿੰਮੇਵਾਰੀ ਬਣਦੀ ਆ, ਤੁਸੀਂ ਇੱਥੇ ਜਿਹੜਾ ਹੈਗਾ ਕਾਰਜਕਾਲ ਸੰਭਾਲਿਆ ਹੋਇਆ ਕੋਠੀ ਦਾ?
ਨਹੀਂ ਸਰ, ਮੈਂ ਤਾਂ ਉਰੇ ਕਦੇ ਵੜਿਆ ਹੀ ਨਹੀਂ ਜੀ ਕੋਠੀ ਦੇ ਵਿੱਚ। ਮੈਂ ਤਾਂ ਕਿਤੇ ਇੱਕਾ ਦੁੱਕਾ ਟਾਈਮ ਆਇਆ ਹੋਊਗਾ, ਮੈਂ ਕਦੇ ਉਰੇ ਰਿਹਾ ਨਹੀਂ।
ਹੂੰ
ਹਾਂਜੀ ਹਾਂ, ਇਹ ਕੋਠੀ ਦੇ ਵਿੱਚ ਮੈਂ ਕਦੇ ਵੜਿਆ ਨਹੀਂ ਜੀ।
ਹੂੰ ਅੱਛਾ, ਫਿਰ ਸਮਾਨ ਇਹ ਇੱਥੋਂ ਕਿਵੇਂ ਆ ਗਿਆ?
ਹਾਂਜੀ।
ਜਿਹੜੇ ਟਰਾਲੀਆਂ ਭਰ ਕੇ ਆਏ ਹੋਣਗੇ ਜਿਹੜਾ ਸਮਾਨ ਇੰਨਾ?
ਨਹੀਂ ਜੀ, ਮੈਨੂੰ ਨਹੀਂ ਇਹ ਗੱਲ ਦਾ ਪਤਾ ਵੀ ਸਮਾਨ ਉਰੇ ਕਿਵੇਂ ਆ ਗਿਆ, ਕਿਉਂਕਿ ਮੈਂ ਤਾਂ ਉਰੇ ਰਿਹਾ ਹੀ ਨਹੀਂ ਜੀ।
ਹੂੰ ਇੱਥੇ ਕੌਣ ਰਹਿੰਦਾ ਸੀ? ਇੱਥੇ ਜ਼ਿੰਮੇਵਾਰੀ ਕਿਹਦੀ ਸੀ ਫਿਰ?
ਜ਼ਿੰਮੇਵਾਰੀ ਸਰ ਸਾਡੀ ਮਸ਼ੀਨਰੀ ਖੜਦੀ ਹੈ।
ਹੂੰ
ਆਮ ਤੌਰ 'ਤੇ ਉਰੇ ਇਹਨਾਂ ਦੀ ਮਸ਼ੀਨਰੀ ਨੂੰ ਜਾਂ ਉਹਦੇ ਲਈ ਮੁਲਾਜ਼ਮਾਂ ਨੂੰ ਜਿਹੜੇ ਉਰੇ ਆਊਟਸੋਰਸ ਸੀਗੇ ਸਾਡੇ, ਉਹਨਾਂ ਨੂੰ ਪੰਕਜ ਪੱਪੂ ਜੀ, ਜਿਹੜੇ ਸੁਜਾਤਾ ਚਾਵਲਾ ਸਾਡੇ ਨਗਰ ਕੌਂਸਲ ਦੇ ਪ੍ਰਧਾਨ ਸੀਗੇ ਜੀ, ਉਹਨਾਂ ਦੇ ਪਤੀ ਦੇਖਦੇ ਹੁੰਦੇ ਸੀ।
ਹੂੰ।
ਹਾਂਜੀ ਹਾਂਜੀ।
ਨਹੀਂ, ਕੋਠੀ ਤੁਹਾਡੇ ਨਾਮ ਹੈ, ਤੁਸੀਂ ਰਹਿੰਦੇ ਨਹੀਂ ਸੀ ਉਰੇ?
ਨਹੀਂ, ਮੈਂ ਨਹੀਂ ਰਹਿੰਦਾ ਸੀ ਜੀ ਉਰੇ।
ਤੇ ਉਹ ਫਿਰ ਕਿਸ ਉਹਦੇ ਤੇ ਹੋਣ ਦੇ ਮੁਤਾ ਉਰੇ ਰਹਿੰਦੇ ਸੀ? ਉਹਨਾਂ ਕੋਲ ਕੀ ਪਾਵਰ ਸੀ ਉਰੇ ਰਹਿਣ ਦੀ ਹਰ ਟਾਈਮ?
ਉਹਨਾਂ ਦੀ ਪਤਨੀ ਪ੍ਰਧਾਨ ਸੀਗੀ ਜੀ।
ਅੱਛਾ, ਉਹਨਾਂ ਕੋਲ ਕੋਈ ਨਗਰ ਕੌਂਸਲ ਦਾ ਕੋਈ ਅਹੁਦਾ ਤਾਂ ਨਹੀਂ, ਐਮਸੀ ਵਗੈਰਾ ਜਾਂ ਕੋਈ ਹੋਰ?
ਹਾਂਜੀ। ਨਹੀਂ ਨਹੀਂ ਜੀ, ਨਹੀਂ, ਉਹਨਾਂ ਕੋਲੇ ਨਹੀਂ।
ਅੱਛਾ, ਫਿਰ ਤੁਹਾਨੂੰ ਕੀ ਲੱਗਦਾ ਹੈ, ਕੋਠੀ ਤੁਹਾਡੇ ਨਾਮ ਹੈ, ਕਿਹਦਾ ਦੱਬਿਆ ਹੋਇਆ ਹੋ ਸਕਦਾ ਸਮਾਨ ਇਹ?
ਇਹ ਹੁਣ ਮੈਂ ਤਾਂ ਜੀ ਇਹ ਤਾਂ ਇਨਵੈਸਟੀਗੇਸ਼ਨ ਦਾ ਪਾਰਟ ਹੈ ਜੀ, ਇਨਵੈਸਟੀਗੇਸ਼ਨ 'ਚ ਪਤਾ ਲੱਗੂਗਾ ਕਿਹਨੇ ਦੱਬਿਆ ਜੀ।